ਬਾਜ਼ਿਆ ਸਾਰ ਹੀ ਦੇਖਿਆ ਜਾ ਰਿਹਾ ਕਿ ਸਾਰੀਆਂ ਸਿਆਸੀ ਪਾਰਟੀਆਂ ਤਰਲੋ ਮੱਛੀ ਹੋ ਚੁੱਕੀਆਂ ਨੇ ਅਤੇ ਦੂਜੇ ਪਾਸੇ ਪਿੰਡਾਂ ਦੇ ਵਿੱਚ ਵੀ ਪੰਚਾਇਤੀ ਚੋਣਾਂ ਲੈ ਕੇ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਕਈ ਪਿੰਡਾਂ ਦੇ ਵਿੱਚ ਤਾਂ ਸਰਬਸੰਮਤੀ ਬਣੀ ਹੈ ਪਰ ਕਈ ਪਿੰਡਾਂ ਦੇ ਵਿੱਚ ਵੋਟਾਂ ਪੈਣਗੀਆਂ ਜਿਹਦੇ ਚੱਲਦੇ ਚੋਣ ਜਾਬਤਾ ਵੀ ਚੋਣ ਕਮਿਸ਼ਨ ਦੇ ਵੱਲੋਂ ਲਾਗੂ ਕਰ ਦਿੱਤਾ ਗਿਆ। ਪਰ ਉੱਥੇ ਹੀ ਦੇਖਿਆ ਜਾ ਰਿਹਾ ਕਿ ਵਿਰੋਧੀ ਪਾਰਟੀਆਂ ਦੇ ਵੱਲੋਂ ਇੱਕ ਦੂਜੇ ਦੇ ਉੱਤੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ ਲਗਾਤਾਰ ਸਿਆਸੀ ਖਾਣਾ ਖੂਬ ਗਰਮਾਇਆ ਹੋਇਆ ਪੰਚਾਇਤੀ ਚੋਣ ਨੂੰ ਲੈ ਕੇ ਉੱਥੇ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦੇ ਪੰਚਾਇਤੀ ਦਫ਼ਤਰ ਦੇ ਵਿੱਚ ਅਕਾਲੀ ਆਗੂ ਪਹੁੰਚ ਗਏ ਜਿੱਥੇ ਕਾਫੀ ਹੰਗਾਮਾ ਹੋਇਆ ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਰਹੀ ਹੈ ਤਾਂ ਆਓ ਦੇਖਦੇ ਹਾਂ ਦਫ਼ਤਰ ਸਾਡਾ ਬੰਗਲੌਰ ਕੋਲੇ ਦਾ ਇਹ ਹੈ ਆਰੋਗਨ ਦੇ ਦਫ਼ਤਰ ਦੇ ਵਿੱਚ ਠੀਕ ਹੈ ਜੀ ਇਹਨਾਂ ਦੀਆਂ ਫਾਰਮ ਲੈਣੀਆਂ ਆ ਸੂਚੀ ਲੈਣੀਆਂ ਪੁਰਜ਼ੇ ਲੈਣੇ ਦੇ ਨੈਤਿਕ ਕਾਰਨ ਹੀ ਭਰਨੇ ਆ ਆਜੂ ਭਰਨੇ ਆ ਜੀ ਉਸ ਟਾਈਮ ਉਹਦੀ ਬਗਾਈ ਬੈਠੇ ਆ ਠੀਕ ਹੈ ਨਾ ਤੁਹਾਨੂੰ ਕੋਈ ਗਾਰਡਨ ਦਾ ਪਤਾ ਜਲਦਾ ਹੈ ਕਿ ਯਾਰ ਭਾਈ ਕੀ ਕੁਝ ਨਹੀਂ ਕੋਈ ਗਲਤੀ ਹੋ ਗਈ ਆਏ ਤੁਹਾਡੇ ਤੁਹਾਨੂੰ ਮੈਂ ਮਦਦ ਨਾ ਕੋਈ ਤੇ ਉਹ ਕੇ ਉਹ ਸਰ ਨਜ਼ਰ ਆਇਆ ਉਹ ਬੈਠ ਕੇ ਸੀ ਆਉਣਾ ਜਿਹੜਾ ਨੰਬਰ ਉਹਨੇ ਲੈ ਲਿਆ ਗੱਲ ਕਰਾ ਜਾ ਰਿਹਾ ਹੈ ਉਹ ਨਹੀਂ ਕਰਦੇ ਰੋਟ ਜ਼ਰੂਰ ਕਰਨਾ ਕਿ ਕਿਹੜੇ ਤੱਕ ਦੇ ਬੈਠੀ ਆ ਦੇ ਵੀਰਾਂ ਨੂੰ ਬਹੁਤ ਬੇਦਖਲੀ ਸਭ ਤੇ ਕਹਿ ਦਿੱਤੀ ਜੀ ਉਹ ਪੀਕੀਆ ਦੋ ਬੋਲ ਲਾਣੀ ਨੂੰ ਪਿਛੇ ਆਣਾ ਜੇ ਕਿੰਦੇ ਟੇਬਲ ਤੋਂ ਆ ਜਾਓ ਇੱਕੋ ਹਾਸਾ ਲਿਓ ਥੋੜਾ ਨੀਵਾਂ ਰੱਖੋ ਥੋੜਾ ਜਿਹਾ ਐ ਕਰੋ ਯਾਰ ਬਾਗ ਪਾਣੀ ਦੀ ਟੇਬਲ ਬਣੇ ਕੋਈ ਇਹ ਪਤਾ ਕਰ ਲੈਣਾ ਰਾਜਾ ਕਿੰਨੇ ਆਏ ਔਰ ਤੁਹਾਨੂੰ ਤਾਂ ਰਿਸਟਾਰਟ ਹੋਣਾ ਜਿਹਨੇ ਤਾਂ ਮਰਜ਼ੀ ਦਿਵਾ ਦੇ ਚਲੋ ਬਹੁਤ ਲੋ ਮੰਨੀ ਗੱਲ ਕਹਿੰਦੇ ਨਹੀਂ ਮੈਂ ਕੁਝ ਦਾ ਰਹਿਣਾ ਸਰਕਾਰ ਦੀ ਬੀਡੀਓ ਨਾਲ ਪਿਆਰਾ ਇੱਥੇ ਸਭੂ ਦ੍ਰਿਸ਼ਤਾ ਤੋਂ ਦੁਆ ਇਸ ਦਾ ਕਹਿਣਾ ਮੇਰੇ ਖੜੇ ਵੀਡੀਓ ਦੇਖਿਆ ਤੁਹਾਡੀ ਕਹਿੰਦੇ ਵੀਡੀਓ ਇਹ ਤਾਂ ਅਸੀਂ ਬਹੁਤ ਬੈਠੇ ਆਏ ਦੇਖਿਆ ਇਹ ਦੇਖਿਆ ਨਹੀਂ ਇਹਨਾਂ ਨੂੰ ਕੁੱਕ ਕਰਦੇ ਆ ਦੱਸ ਆ ਤੋਂ ਵੀ ਤੁਹਾਡੇ ਮੇਰੀ ਬੇਨਤੀ ਹੈ ਇਸ ਤਰ੍ਹਾਂ ਦੇ ਤੁਹਾਡੇ ਬਾਅਦ ਨਹੀਂ ਕਿਸੇ ਬੇ ਇੱਕ ਮਿੰਟ ਜੀ ਆਪਣਾ ਕੁਝ ਮਿੰਟਾਂ ਦੇ ਇੱਥੇ ਰਿਟਰਨਿੰਗ ਅਫਸਰ ਜਿਹੜਾ ਉਹਨਾਂ ਦਾ ਕਾਗਜ਼ ਪਰ ਦਸਤਾਨਾ ਉਹਦਾ ਵੀਡੀਓ ਦਰਤ ਰਹੇਗਾ ਨਾ ਜੀ ਹਾਂਜੀ ਕੌਣ ਹੈ ਜੀ ਉਹਨਾਂ ਦਾ ਆਰਓ ਇਹ ਨਹੀਂ ਇੱਥੇ ਆਰਓ ਦਾ ਜਿਹੜਾ ਨੰਬਰ ਲਿਸਟ ਤੇ ਦਿੱਤਾ ਨੰਬਰ ਵੱਲ ਤੇ ਕਿਸੇ ਨੂੰ ਹੋਰ ਫੋਨ ਕਰ ਲਓ ਚਾਹਤਾ ਕੋਈ ਹੋਰ ਹੈ ਸਰਪੰਚ ਸਾਹਿਬ ਹੋਣੀ ਖੜਿਆ ਭੋਲੂ ਵਾਲੇ ਦੇ ਇਹ ਆਪਦੇ ਕਾਗਜ਼ ਭਰਨ ਆਏ ਐ ਕਿਹਦੇ ਕੋਲੇ ਭਰਨ ਦੀ ਦੱਸੋ ਕਿਹਦੇ ਕੋਲੇ ਕਾਗਜ਼ ਭਰਨ ਆਉਂਦੇ ਥੇਰ ਇਜ਼ ਨੋ ਆਰਓ ਹੇਅਰ ਐਂਡ ਥਿਸ ਇ ਸੁਪੋਜ਼ ਟੂ ਬੀ ਦ ਰਿਟਰਨਿੰਗ ਆਫੀਸਰਸ ਆਫਿਸ ਕੌਣ ਹੈ ਜੀ ਇੱਥੇ ਦੱਸੋ ਕਾਗਜ਼ ਕਿਹਦੇ ਕੋਲ ਤੋਂ ਦੱਸੋ ਤੁਸੀਂ মিডিਆ ਨੂੰ ਸ਼ਿਕਾਇਤ ਕਰੋ ਮਹੌਨਾ ਨੂੰ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਯਾਰ ਅਸੀਂ ਗੱਲ ਚ ਬੂਠਾ ਦੇ ਦਿਆਂਗੇ ਸ਼ਿਕਾਇਤਾਂ ਬਹੁਤ ਹੋਲੀਆਂ ਬੀਸੀ ਦਾ ਦਫ਼ਤਰ ਘੇਰਾਗੇ ਜਵਾਬ ਲਵਾਂਗੇ ਸਰਕਾਰ ਤੋਂ ਕੋਈ ਤਰੀਕਾ ਢੁਣੀਆ ਤੁਸੀਂ ਡੈਮੋਕ੍ਰੇਸੀ ਨੂੰ ਤੁਸੀਂ ਜਮੂਰੀਅਤ ਨੂੰ ਇਸ ਤਰ੍ਹਾਂ ਨਾਲ ਯਾਰ ਕੁਚਲ ਕੇ ਰੱਖ ਦਿਓ ਦੋ ਵਿੱਚ ਛੁੱਟੀਆਂ ਆ ਰਹੀਆਂ ਜੀ ਦੋ ਛੁੱਟੀਆਂ ਜੀ ਮੈਨੂੰ ਅੱਜ ਦੱਸੋ ਅੱਜ ਨਾਮਿਨੇਸ਼ਨ ਦੀ ਤਾਰੀਖ ਮੈਂ ਇਲੈਕਸ਼ਨ ਕਮਿਸ਼ਨ ਨੂੰ ਇਹ ਜਿਹੜੀ ਥੋੜੀ ਆ ਕਾਪੀ ਕਰਨੀ ਹੈ ਅੱਜ ਇਲੈਕਸ਼ਨ ਦੀ ਤਰੀਕ ਹੈ ਨਾਮੀਨੇਸ਼ਨਸ ਦੀ ਤਰੀਕ ਹੈ ਲਿਸਟਾਂ ਨਹੀਂ ਮਿਲੀਆਂ ਹਜੇ ਤੱਕ ਪੋਰਟਲ ਲਿਸਟਾਂ ਕੌਣ ਨਾਮੀਨੇਸ਼ਨ ਆ ਕੇ ਭਰੇਂ ਦੀ ਆਪ ਦਾ ਵੋਟ ਨੰਬਰ ਕੀ ਭਰੂਗਾ ਬੋਡਾਂ ਦੀ ਰੈਜ਼ਰਵੇਸ਼ਨ ਦੀ ਲਿਸਟ ਹੈ ਨਹੀਂ ਜਿਹੜੇ ਬੋਡ ਚਾਕੇ ਕਾਗਜ਼ ਭਰਨ ਦੇਖਿਆ ਜਾ ਰਿਹਾ ਹੈ ਕਿ ਪੰਚਾਇਤੀ ਚੋਣ ਲੈ ਕੇ ਸਿਆਸੀ ਖਾਲਾ ਖੂ ਪਕਿਆ ਹ ਜਿਸ ਦੇ ਮੱਦੇ ਨਜ਼ਰ ਹੁਣ ਹੰਗਾਮੇ ਦੀਆਂ ਤਸਵੀਰਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ ਬਿਊਰੋ ਰਿਪੋਰਟ ਹਰ ਪੰਜਾਬ